ਸਤਿ ਸ਼੍ਰੀ ਅਕਾਲ ਜੀ, Dil diyan gallan YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਫੇਰ ਮੈਂ ਇੱਕ ਨਾਮੀ ਖਿਡਾਰੀ ਦੀ ਵਾਰਤਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਹ ਖਿਡਾਰੀ ਆ ਦੋਸਤੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜੰਮਿਆ ਹੋਇਆ। ਅਕਸਰ ਮੈਂ ਉਹਨਾਂ ਖਿਡਾਰੀਆਂ ਦੀ ਜ਼ਿਆਦਾ ਗੱਲ ਕਰਦਾ ਹੁੰਨਾ ਜਿਹੜੇ ਇਸ ਦੁਨੀਆ 'ਤੇ ਨਹੀਂ ਰਹੇ ਅਤੇ ਉਹਨਾਂ ਨੂੰ ਹੁਣ ਲੋਕ ਭੁੱਲ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਵੇਖਣ ਵਾਲੇ ਵੀ ਵਿਰਲੇ ਹੀ ਰਹਿ ਗਏ। ਉਹਨਾਂ ਦੀ ਖੇਡ ਵੇਖਣ ਵਾਲੇ, ਉਹਨਾਂ ਦੇ ਬਾਰੇ ਜਾਣਨ ਜਾਣਨ ਵਾਲੇ ਉਹ ਬਹੁਤ ਘੱਟ ਰਹਿ ਗਏ। ਇਹ ਖਿਡਾਰੀ ਦਾ ਨਾਮ ਹੈ ਗੁਰਦਿਆਲ ਸਿੰਘ ਢਿੱਲੋਂ। ਉੱਨੀ ਸੌ ਤੇਤੀ ਦੇ ਵਿੱਚ ਇਹਦਾ ਜਨਮ ਹੋਇਆ ਸੀ। ਉਸ ਵੇਲੇ ਪਾਕਿਸਤਾਨ ਵੀ ਸਾਡੇ ਦੇਸ਼ ਦਾ ਹਿੱਸਾ ਹੁੰਦਾ ਸੀ ਅਤੇ ਉਸ ਵੇਲੇ ਇਹਨਾਂ ਦਾ ਸੀਗਾ ਜਿਹੜਾ ਜ਼ਿਲ੍ਹਾ ਉਹ ਮੁਲਤਾਨ, ਮੁਲਤਾਨ ਜ਼ਿਲ੍ਹਾ ਸੀ। ਮੁਲਤਾਨ ਦੇ ਵਿੱਚੋਂ ਆਇਆਂ ਨੂੰ ਮੁਲਤਾਨੀ ਵੀ ਕਹਿ ਦਿੰਦੇ ਆ। ਮੁਲਤਾਨ ਜ਼ਿਲ੍ਹੇ ਦਾ ਪਿੰਡ ਬੰਜਾਰੀ ਸੀ ਦੋਸਤੋ, ਜਿੱਥੇ ਉੱਨੀ ਸੌ ਤੇਤੀ ਦੇ ਵਿੱਚ ਗੁਰਦਿਆਲ ਸਿੰਘ ਢਿੱਲੋਂ ਦਾ ਜਨਮ ਹੋਇਆ ਸੀ। ਪਾਰਟੀਸ਼ਨ ਤੋਂ ਬਾਅਦ ਇਹ ਜਲੰਧਰ ਦੇ ਨੇੜੇ ਵਸਦੇ ਪਿੰਡ ਨੰਗਲ ਕਰਾਰ ਖਾਂ ਉੱਥੇ ਆ ਕੇ ਵਸ ਗਏ ਅਤੇ ਉੱਥੇ ਆ ਕੇ ਜਦੋਂ ਇਹ ਦਸਵੀਂ 'ਚ ਪੜ੍ਹਦਾ ਸੀ ਤਾਂ ਇਹਨੂੰ ਜਿਹੜੀ ਕਬੱਡੀ ਦੀ ਚੇਟਕ ਲੱਗੀ ਤਾਂ ਉਹ ਆਪਣੇ ਵੱਡੇ ਭਰਾ ਜੋਗਿੰਦਰਪਾਲ ਸਿੰਘ ਨੂੰ ਵੇਖ ਕੇ ਲੱਗੀ ਅਤੇ ਉਸ ਤੋਂ ਬਾਅਦ ਇਹਨੇ ਦਸਵੀਂ ਪਾਸ ਕਰ ਲਈ। ਦਸਵੀਂ ਪਾਸ ਕਰਨ ਤੋਂ ਬਾਅਦ ਗੁਰਦਿਆਲ ਸਿੰਘ ਢਿੱਲੋਂ ਨੇ ਜਲੰਧਰ ਦੇ ਲਹਿਰਪੁਰ ਖਾਲਸਾ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਅਤੇ ਉੱਧਰੋਂ ਜਿਹੜੀ ਸੀਗੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਸ ਵੇਲੇ ਇੱਕੋ ਯੂਨੀਵਰਸਿਟੀ ਹੁੰਦੀ ਸੀ ਦੋਸਤੋ। ਪੰਜਾਬੀ ਯੂਨੀਵਰਸਿਟੀ ਬਾਅਦ 'ਚ ਬਣੀ ਹੈ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਉਹ ਵੀ ਬਾਅਦ ਦੇ ਵਿੱਚ ਹੋਂਦ 'ਚ ਆਈ ਹੈ। ਪਹਿਲੇ ਪਹਿਲ ਜਿਹੜੀ ਇੱਕੋ ਯੂਨੀਵਰਸਿਟੀ ਹੁੰਦੀ ਸੀ ਉਹ ਪੰਜਾਬ ਯੂਨੀਵਰਸਿਟੀ, ਪੰਜਾਬ ਦੇ ਅਤੇ ਹਰਿਆਣੇ ਦੇ ਲਗਭਗ ਸਾਰੇ ਕਾਲਜ ਉਸ ਯੂਨੀਵਰਸਿਟੀ ਦਾ ਹਿੱਸਾ ਹੁੰਦੇ ਸੀ। ਅਤੇ ਆਮ ਤੌਰ 'ਤੇ ਜਿਹੜੇ ਕਬੱਡੀ ਦੇ ਮੁਕਾਬਲੇ ਹੁੰਦੇ ਸੀਗੇ ਉਹ ਹਰ ਵਾਰੀ ਜਿਹੜਾ ਫਾਈਨਲ ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦੀ ਟੀਮ ਪਹੁੰਚਦੀ ਹੁੰਦੀ ਸੀ ਅਤੇ ਅੰਮ੍ਰਿਤਸਰ ਦੀ ਟੀਮ ਇਸ ਵਾਰ ਵੀ ਫਾਈਨਲ 'ਚ ਪਹੁੰਚੀ ਅਤੇ ਇੱਧਰੋਂ ਇਹਨਾਂ ਦੀ ਜਿਹੜੀ ਹੈ ਲਾਲਪੁਰ ਖਾਲਸਾ ਕਾਲਜ ਜਲੰਧਰ ਦੀ ਟੀਮ ਫਾਈਨਲ ਦੇ ਵਿੱਚ ਪਹੁੰਚ ਗਈ। ਇਹਦੇ ਤੋਂ ਜਿਹੜੇ ਸੀਨੀਅਰ ਖਿਡਾਰੀ ਸੀ, ਢਿੱਲੋਂ ਸਾਹਿਬ ਤੋਂ ਪਹਿਲਾਂ ਦੇ ਜਿਹੜੇ ਸੀਨੀਅਰ ਖਿਡਾਰੀ ਸੀ, ਉਹ ਉਹਦਾ ਨਾਂ ਸੀਗਾ ਮਹਿੰਦਰ ਸਿੰਘ ਅਤੇ ਉਹਨੂੰ ਕਬੱਡੀ ਦੀ ਦੁਨੀਆ ਦੇ ਵਿੱਚ ਢੱਗਾ ਕਹਿ ਕੇ ਬੁਲਾਉਂਦੇ ਹੁੰਦੇ ਸੀ। ਉਹ ਸਰੀਰ ਦਾ ਥੋੜ੍ਹਾ ਜਿਹਾ ਭਾਰੀ ਸੀ ਅਤੇ ਜਿਹੜਾ ਜ਼ਿਆਦਾ ਧੁੱਸ ਦਿੰਦਾ ਅਤੇ ਉਹਨੂੰ ਫਿਰ ਜਿਹੜੇ ਉਹਦੇ ਸਾਥੀਆਂ ਨੇ ਵੀ ਇਹ ਤਾਂ ਢੱਗਾ ਉਹਦੇ 'ਚ ਤਾਂ ਢੱਗੇ ਜਿੰਨਾ ਜਾਨ ਹੈ ਇਹਦੇ 'ਚ, ਅਤੇ ਤਾਂ ਉਹਨੂੰ ਮਹਿੰਦਰ ਸਿੰਘ ਢੱਗਾ ਕਹਿਣ ਲੱਗ ਗਏ ਸੀ। ਅਤੇ ਦੂਸਰੇ ਪਾਸੇ ਜਿਹੜਾ ਸੀਗਾ ਅੰਮ੍ਰਿਤਸਰ ਖਾਲਸਾ ਕਾਲਜ ਅੰਮ੍ਰਿਤਸਰ, ਉਹਦੀ ਬੜੀ ਚੜ੍ਹਾਈ ਸੀ ਕਿਉਂਕਿ ਉਹ ਵਾਰ-ਵਾਰ ਦਾ ਜੇਤੂ ਉਹੀ ਹੁੰਦਾ ਸੀ ਅਤੇ ਉਹਦੇ ਵਿੱਚੋਂ ਹਰਨਾਮ ਸਿੰਘ ਨਾਮਾ ਉਹ ਤਕੜਾ ਖਿਡਾਰੀ ਸੀ।
ਜਦੋਂ ਫਾਈਨਲ ਮੈਚ ਇਹਨਾਂ ਦਾ ਹੋਇਆ ਹੋਣ ਲੱਗਿਆ ਤੇ ਇੱਕ ਦਿਨ ਪਹਿਲਾਂ ਜਿਹੜੀਆਂ ਹੋਸਟਲ ਦੇ ਵਿੱਚ, ਅੱਜ ਵਾਂਗੂ ਤਾਂ ਹੈ ਨਹੀਂ ਸੀ ਵੀ ਖਿਡਾਰੀ ਗੱਡੀਆਂ 'ਤੇ ਆਏ ਤੇ ਆ ਕੇ ਮੁੜ ਗਏ। ਉਸ ਵੇਲੇ ਤਾਂ ਹੋਸਟਲਾਂ ਦੇ ਵਿੱਚ ਜਾਂ ਸਕੂਲਾਂ ਕਾਲਜਾਂ ਦੇ ਕਮਰਿਆਂ ਦੇ ਵਿੱਚ ਹੀ ਜਿਹੜਾ ਰੁਕਣਾ ਪੈਂਦਾ ਹੁੰਦਾ ਸੀ ਟੀਮਾਂ ਨੂੰ। ਅਤੇ ਕਹਿੰਦੇ ਵੀ ਉੱਥੇ ਹੋਸਟਲ ਦੇ ਵਿੱਚ ਚਰਚਾ ਹੋਣ ਲੱਗ ਗਈ। ਕਹਿੰਦੇ ਵੀ ਨਾਮਾ ਕਹਿੰਦਾ ਕਹਿੰਦਾ ਮੈਂ ਢੱਗੇ ਦੀ ਨਾ ਦੇ ਢਿੱਡ 'ਤੇ ਹੱਥ ਲਾ ਕੇ ਭੱਜੂ, ਮੈਨੂੰ ਉਹ ਡੱਕ ਨਹੀਂ ਸਕਦਾ। ਅਤੇ ਇਹਦੇ ਵਿੱਚ ਵੀ ਸੱਚਾਈ ਸੀ, ਕਿਉਂਕਿ ਜਿਹੜਾ ਮਹਿੰਦਰ ਸਿੰਘ ਢੱਗਾ ਸੀ ਉਹ ਉਹਦੇ 'ਚ ਜਾਨ ਬੜੀ ਸੀ, ਪਰ ਉਹ ਫੁਰਤੀਲੇ ਜਿਹੜੇ ਰੇਡਰ ਸੀਗੇ ਉਹ ਉਹਦੇ ਵੱਸ ਦਾ ਰੋਗ ਨਹੀਂ ਸੀ। ਅਤੇ ਉਹ ਜਿਹੜਾ ਨਾਮਾ ਸੀ ਉਹ ਬੜਾ ਫੁਰਤੀਲਾ ਰੇਡਰ ਸੀ। ਉਹਦੀ ਜ਼ਿਆਦਾ ਮਤਲਬ ਇਹ ਕਹਿ ਲਓ ਵੀ ਕਾਲਜ ਦੇ ਜਿਹੜੇ ਗਭਰੇਟ ਸੀਗੇ ਉਹਨਾਂ ਦੇ ਵਿੱਚ ਉਹਦੀ ਬੜੀ ਚੜ੍ਹਤ ਸੀ। ਉਹਦੀ ਜਿਹੜੀ ਖਾਸੀਅਤ ਇਹ ਸੀ ਵੀ ਉਹ ਜਦੋਂ ਰੇਡ ਕਰਦਾ ਸੀ ਤਾਂ ਬੜੇ ਐਕਸ਼ਨ ਕਰਦਾ, ਵਿੰਗਾ ਟੇਢਾ ਹੋਣਾ, ਉਹਨੇ ਪਾਈਲਾਂ ਪਾਉਣੀਆਂ, ਪੁਆਇੰਟ ਲੈ ਕੇ ਫਿਰ ਉਹਨੇ ਨਖਰੇ ਦਿਖਾਉਣੇ, ਅਤੇ ਇਹੋ ਜਿਹਾ ਉਹਦੀ ਉਹਦੀ ਮਤਲਬ ਜਿਹੜੀ ਇਹ ਆਦਤ ਸੀ। ਅਤੇ ਪਰ ਉਹਦਾ ਗੁੰਦਵਾਂ ਸਰੀਰ ਉਹ ਵਾਕਈ ਉਹਦੇ ਖਿਡਾਰੀ ਹੋਣ ਦਾ ਦਮ ਭਰਦਾ ਸੀ, ਉਹਦੀ ਹਾਮੀ ਭਰਦਾ ਸੀ ਵੀ ਇਹ ਤਕੜਾ ਖਿਡਾਰੀ ਹੈ। ਅਤੇ ਪਹਿਲੀ ਵਾਰੀ ਜਦੋਂ ਉਹ ਰੇਡ 'ਤੇ ਆਇਆ, ਇਹਨਾਂ ਦਾ ਆਪਸੀ ਮੁਕਾਬਲਾ ਹੋਇਆ ਅਤੇ ਪਹਿਲੀ ਵਾਰੀ ਉਹ ਰੇਡ 'ਤੇ ਆਇਆ ਅਤੇ ਇਹਦਾ ਉੱਧਰੋਂ ਗੁਰਦਿਆਲ ਸਿੰਘ ਢਿੱਲੋਂ ਦਾ ਜਿਹੜਾ ਭਰਾ ਸੀ ਨਾ ਜੋਗਿੰਦਰਪਾਲ ਸਿੰਘ ਢਿੱਲੋਂ, ਵੱਡਾ ਭਰਾ, ਉਹ ਦਰਸ਼ਕਾਂ ਦੇ ਵਿੱਚ ਬੈਠਾ ਸੀ। ਉੱਧਰੋਂ ਹੰਦਿਆਂ ਤੋਂ ਉਹਨੇ ਕਬੱਡੀ ਸਟਾਰਟ ਕੀਤੀ ਅਤੇ ਇੱਧਰੋਂ ਜਿਹੜਾ ਉਹਨੇ ਉੱਚੀ ਦੇਣੇ ਵਗਾਰ ਕੇ ਕਹਿਤਾ, ਕਹਿੰਦਾ ਜਾ ਓਏ ਆ ਗਿਆ ਹੁਣ, ਇਹਨੂੰ ਜਿਹੜਾ ਚਣੇ ਚਕਵਾ ਦੇ ਅਤੇ ਇੱਕ ਮੱਝ ਹੋਰ ਬੰਨ੍ਹ ਦੂਗਾ ਘਰੇ, ਬਸ ਇੰਨੀ ਕਹਿਣ ਦੀ ਲੋੜ ਸੀ। ਅਤੇ ਗੁਰਦਿਆਲ ਸਿੰਘ ਉਹਦੇ ਸਾਹਮਣੇ ਖੜ੍ਹ ਗਿਆ ਹਿੱਕ ਤਾਣ ਕੇ। ਉਹਨੂੰ ਵੀ ਬੜਾ ਸੀ ਵੀ ਮੈਂ ਇਹਨੂੰ ਧੱਕ ਕੇ ਲੈ ਜਾਊਗਾ, ਪਰ ਬੜਾ ਜ਼ਬਰਦਸਤ ਮੁਕਾਬਲਾ ਹੋਇਆ ਉੱਥੇ ਅਤੇ ਇਹਨੇ ਉਹਨੂੰ ਪਹਿਲੀ ਵਾਰੀ ਗੁੱਟ ਤੋਂ ਫੜ ਕੇ ਕਿਰਪਾਲ ਸਾਧ ਦੀ ਯਾਦ ਕਰਵਾਤੀ ਅਤੇ ਉਹ ਜੱਫਾ ਇਹਨੇ ਲਾਇਆ ਉਹਨੂੰ। ਉਸ ਤੋਂ ਬਾਅਦ ਦੋਸਤੋ ਸੱਤ ਜੱਫੇ ਜਿਹੜੇ ਇਹਨੇ ਨਾਮੇ ਨੂੰ ਲਾ ਕੇ ਅਤੇ ਆਪਣੇ ਕਾਲਜ ਨੂੰ ਜੇਤੂ ਬਣਾਤਾ। ਕਾਫੀ ਅੰਕਾਂ ਦੇ ਉੱਤੇ ਇਹਨਾਂ ਦੀ ਟੀਮ ਜਿੱਤ ਗਈ। ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਇਲਾਕੇ ਦੇ ਵਿੱਚ ਜਾਂ ਉੱਧਰਲੇ ਜਿਹੜਾ ਦੁਆਬੇ ਤੇ ਮਾਝ ਮਾਝੇ ਦੇ ਦੁਆਬੇ ਦੇ ਵਿੱਚ ਇਹ ਚਰਚਾ ਹੋਣ ਲੱਗ ਗਈ ਕਿ ਕਿਰਪਾਲ ਸਾਧ ਤੋਂ ਬਿਨਾਂ ਜੇ ਕੋਈ ਹੋਰ ਇੱਕ ਜਾਫੀ ਹੈ ਤਾਂ ਉਹ ਗੁਰਦਿਆਲ ਸਿੰਘ ਢਿੱਲੋਂ ਹੈ। ਇਹ ਇਸ ਖਿਡਾਰੀ ਦਾ ਨਵਾਂ ਆਗਾਜ਼ ਹੋਇਆ ਸੀ। ਇਹ ਗੱਲ ਉੱਨੀ ਸੌ ਇਕਵੰਜਾ ਦੀ ਆਖੀ ਜਾਂਦੀ ਹੈ ਵੀ ਉੱਨੀ ਸੌ ਇਕਵੰਜਾ ਦੇ ਵਿੱਚ ਇਹ ਪਹਿਲਾ ਮੁਕਾਬਲਾ ਸੀ ਜਿਹੜਾ ਇਹਨੇ ਜਿੱਤਿਆ ਸੀ। ਉਸ ਤੋਂ ਬਾਅਦ ਦੋਸਤੋ ਜਦੋਂ ਫਿਰ ਉੱਨੀ ਸੌ ਸਤਵੰਜਾ ਦੇ ਵਿੱਚ ਇਹਦਾ ਭਰਾ ਸੀਗਾ ਜਿਹੜਾ ਜੋਗਿੰਦਰਪਾਲ, ਉਹ ਚਲਿਆ ਗਿਆ ਇੰਗਲੈਂਡ। ਇੰਗਲੈਂਡ ਜਾਣ ਤੋਂ ਬਾਅਦ ਫਿਰ ਸਾਰਾ ਖੇਤੀਬਾੜੀ ਦਾ ਜ਼ਿੰਮਾ ਇਹਦੇ ਸਿਰ ਆ ਗਿਆ।
ਟਰੈਕਟਰ ਵਾਹੁਣਾ, ਜ਼ਮੀਨ ਵਾਹੁਣੀ, ਉਹਦੀ ਪੂਰੀ ਕੇਅਰ ਕਰਨੀ, ਉਹ ਸਾਰਾ ਕੰਮ ਇਸੇ ਦੇ ਸਿਰ 'ਤੇ ਹੁੰਦਾ ਸੀ। ਅਤੇ ਇਹਨੂੰ ਕਈ ਮੈਚ ਤਾਂ ਇਹਨੂੰ ਟਰੈਕਟਰ ਤੋਂ ਲਾਹ ਕੇ ਖੜ੍ਹਾਉਂਦੇ ਹੁੰਦੇ ਸੀ ਵੀ ਆ ਜਾ ਟਰੈਕਟਰ ਵਾਹ ਵਾਹੁਣਾ ਛੱਡ ਅਤੇ ਅਸੀਂ ਮੈਚ ਖੇਡਣਾ ਅਤੇ ਸਾਡੇ ਨਾਲ ਮੈਚ ਖੇਡਣ ਚੱਲ। ਇਹੀ ਘਾਟ ਸੀ ਵੀ ਇਹਨੂੰ ਤਿਆਰੀ ਕਰਨ ਦਾ ਪੂਰਾ ਮੌਕਾ ਨਹੀਂ ਸੀ ਮਿਲਦਾ, ਕਿਉਂਕਿ ਘਰ ਦੀਆਂ ਕਬੀਲਦਾਰੀਆਂ ਸਾਰੀਆਂ ਇਸੇ ਦੇ ਸ਼ਰਨ ਆ ਗਈਆਂ ਸੀ। ਅਤੇ ਉਹ ਉੱਥੇ ਜਿਹੜਾ ਸੀਗਾ ਰਮੀਦੀ ਦੇ ਵਿੱਚ ਉੱਨੀ ਸੌ ਬਵੰਜਾ ਤਰਵੰਜਾ ਦੀ ਗੱਲ ਹੈ ਵੀ ਉੱਥੇ ਮੈਚ ਹੋਣਾ ਸੀ, ਜਿਹੜਾ ਆਪਣਾ ਇੱਕ ਮੈਚ ਹੋਣਾ ਸੀਗਾ ਉਹ ਉੱਨੀ ਸੌ ਬਵੰਜਾ ਤਰਵੰਜਾ ਦੇ ਵਿੱਚ, ਇਹ ਸੀਗਾ ਛੱਬੀ ਜਨਵਰੀ ਦੇ ਵਿੱਚ, ਹੁਸ਼ਿਆਰਪੁਰੀਏ ਇਹ ਮੈਚ ਕਰਵਾਉਂਦੇ ਸੀ, ਛੱਬੀ ਜਨਵਰੀ ਦਾ ਮੈਚ ਸੀਗਾ। ਉੱਥੇ ਇਹਨੂੰ ਜਲੰਧਰ ਦੀ ਟੀਮ ਵੱਲੋਂ ਖੇਡਣ ਦਾ ਮੌਕਾ ਮਿਲਿਆ। ਅਤੇ ਉੱਧਰੋਂ ਦੋਸਤੋ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਉਸ ਵੇਲੇ ਤੋਖੀ ਦਾ ਨਾਮ ਬੜਾ ਚੱਲਦਾ ਹੁੰਦਾ ਸੀ। ਇਹ ਵੱਡਾ ਤੋਖੀ ਸੀ, ਕੱਦ ਦੇ ਵਿੱਚ ਛੋਟਾ, ਉਮਰ ਦੇ ਵਿੱਚ ਵੱਡਾ। ਸੰਤੋਖ ਸਿੰਘ ਤੋਖੀ, ਇਹਦਾ ਪਿੰਡ ਅੰਬਾਲਾ ਜੱਟਾਂ ਸੀ ਅਤੇ ਇਹਨੂੰ ਐਟਮ ਬੰਬ ਵਾਲਾ ਤੋਖੀ, ਐ ਐਟਮ ਬੰਬ ਕਰਕੇ ਇਹਦਾ ਤਖੱਲਸ ਜਿਹੜਾ ਉਹ ਬਣਿਆ ਹੋਇਆ ਸੀ, ਕਿਉਂਕਿ ਇਹ ਫੁਰਤੀਲਾ ਇੰਨਾ ਸੀ ਵੀ ਉਸ ਵੇਲੇ ਦੇ ਜਿਹੜੇ ਤਕੜਾ ਸਟਾਪਰ ਸੀ ਨਾ ਕਿਰਪਾਲ ਸਾਧ, ਉਹਦੇ ਤੋਂ ਕਦੀ ਇਹ ਇੱਕ ਵਾਰ ਵੀ ਨਹੀਂ ਸੀ ਰੁਕਿਆ। ਇੰਨੀ ਫੁਰਤੀ, ਇੰਨੀ ਸਪੀਡ, ਕਹਿੰਦੇ ਵੀ ਇੱਕ ਵਾਰੀ ਹੱਥ ਲਾ ਕੇ ਜਦੋਂ ਪਰੇ ਹੋ ਗਿਆ ਨਾ, ਸਟਾਰਟ ਕਿੰਨਾ ਜ਼ਬਰਦਸਤ ਸੀਗਾ ਵੀ ਉਹ ਜਿਹੜਾ ਪੈਂਹਠ ਫੁੱਟ ਦਾ ਦਾਇਰਾ ਹੁੰਦਾ ਸੀ ਜਾਂ ਪਝੱਤਰ ਫੁੱਟ ਦਾ ਦਾਇਰਾ ਹੁੰਦਾ ਸੀ, ਉਹਦੇ 'ਚ ਇਹ ਛੇਤੀ ਕੀਤਿਆਂ ਕਿਸੇ ਨੂੰ ਨੇੜੇ ਨਹੀਂ ਸੀ ਲੱਗਣ ਦਿੰਦਾ ਹੁੰਦਾ, ਦਸ ਦਸ ਫੁੱਟ ਦੀ ਲੀਡ ਪਾ ਜਾਂਦਾ ਸੀਗਾ। ਉੱਥੇ ਜਦੋਂ ਇਹਦੇ ਨਾਲ ਜੋਗਿੰਦਰ ਸਿੰਘ ਨਾਲ ਮੁਕਾਬਲਾ ਹੋਇਆ, ਗੁਰਦਿਆਲ ਸਿੰਘ ਢਿੱਲੋਂ ਦੇ ਨਾਲ ਉਹਦਾ ਮੁਕਾਬਲਾ ਹੋਇਆ ਤੋਖੀ ਦਾ, ਅਤੇ ਉਸ ਸਮੇਂ ਜਿਹੜਾ ਪਹਿਲੀ ਵਾਰ ਜਿਹੜਾ ਤੋਖੀ ਨੂੰ ਡੱਕਣ ਵਾਲਾ ਗੁਰਦਿਆਲ ਸਿੰਘ ਢਿੱਲੋਂ ਸੀਗਾ, ਅਤੇ ਉੱਥੋਂ ਇਹਦੇ ਨਾਂ ਦੀ ਚਰਚਾ ਹੋਣ ਲੱਗ ਗਈ ਵੀ ਆਹ ਤਾਂ ਬੱਲੇ ਬੱਲੇ ਹੋ ਗਈ ਅਤੇ ਆਹ ਇਹਦੇ ਨਾਲ ਦਾ ਜਿਹੜਾ ਜਾਫੀ ਹੈ ਉਹ ਜੇ ਤੋਖੀ ਨੂੰ ਟੱਕਰ ਦੇਣ ਵਾਲਾ ਵੀ ਜੰਮ ਪਿਆ ਕੋਈ। ਅਗਲੇ ਸਾਲ ਫਿਰ ਮੁਕਾਬਲਾ ਹੋਇਆ ਦੋਨਾਂ ਦੇ ਦਰਮਿਆਨ, ਉੱਥੇ ਤੋਖੀ ਨੂੰ ਇਹਨੇ ਛੇ ਜੱਫੇ ਲਾਏ, ਅੱਠ ਵਾਰੀ ਲੱਗਿਆ ਕੁੱਲ, ਛੇ ਵਾਰੀ ਫੜ ਗਿਆ। ਭਾਰਤ ਪਾਕਿਸਤਾਨ ਦੇ ਜਿੰਨੇ ਮੈਚ ਹੋਏ ਉਹਨਾਂ ਦੇ ਵਿੱਚੋਂ ਕਦੇ ਵੀ ਤੋਖੀ ਨਹੀਂ ਸੀ ਰੁਕਿਆ ਹੋਇਆ, ਸਿਰਫ ਇੱਕ ਜੱਫਾ ਲੱਗਿਆ ਸੀ ਉਹਨੂੰ। ਅਤੇ ਜਿੰਨੇ ਵੀ ਇੱਧਰ ਮੈਚ ਹੋਏ ਉਹਨਾਂ ਦੇ ਵਿੱਚ ਤੋਖੀ ਕਦੇ ਕਿਸ ਤੋਂ ਨਹੀਂ ਸੀ ਡੱਕਿਆ ਗਿਆ। ਇਹ ਪਹਿਲੀ ਵਾਰੀ ਸੀ ਵੀ ਇਹ ਜਿਹੜਾ ਇਹਨਾਂ ਦਾ ਇਹਨੂੰ ਡੱਕਣ ਵਾਲਾ ਉਹ ਗੁਰਦਿਆਲ ਸਿੰਘ ਢਿੱਲੋਂ ਸੀ, ਜਿਹਨੇ ਇੰਨੇ ਜੱਫੇ ਸੰਤੋਖ ਸਿੰਘ ਤੋਖੀ ਅੰਬਾਲਾ ਜੱਟਾਂ ਵਾਲੇ ਨੂੰ ਲਾਏ।
ਪਾਕਿਸਤਾਨ ਦੇ ਨਾਲ ਜਿਹੜਾ ਉੱਨੀ ਸੌ ਚੁਰੰਜਾ ਦੇ ਵਿੱਚ ਮੈਚ ਹੋਇਆ, ਜਿਹੜੀ ਲੁਧਿਆਣੇ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹ ਮੁਕਾਬਲਾ ਹੋਇਆ ਸੀਗਾ, ਉੱਥੇ ਜਿਹੜੀ ਪੂਰੀ ਟੀਮ ਦੀ ਚੋਣ ਕੀਤੀ ਸੀ ਨਾ, ਉਹਦੇ ਵਿੱਚ ਵੀ ਇਹਨਾਂ ਦੋਨਾਂ ਭਰਾਵਾਂ ਦਾ ਯੋਗਦਾਨ ਸੀ, ਜੋਗਿੰਦਰਪਾਲ ਤੇ ਗੁਰਦਿਆਲ ਦੋਨਾਂ ਨੇ ਜਿਹੜੀ ਟੀਮ ਦਾ ਚੋਣ ਦੇ ਵਿੱਚ ਯੋਗਦਾਨ ਪਾਇਆ। ਤੇ ਸੁਣਨ ਦੇ ਵਿੱਚ ਆਇਆ ਕਹਿੰਦੇ ਜਿਹੜੀ ਉਸ ਵੇਲੇ ਦੀ ਜੇਤੂ ਟਰਾਫੀ ਸੀ ਨਾ, ਜਿਹੜੀ ਸ਼ੀਲਡ ਸੀਗੀ ਮਿਲੀ ਹੋਈ, ਤੇ ਉਹ ਅੱਜ ਵੀ ਇਹਨਾਂ ਦੇ ਘਰ ਦਾ ਸ਼ਿੰਗਾਰ ਬਣੀ ਹੋਈ ਹੈ। ਸੋ ਸਿਲਸਿਲਾ ਚੱਲਦਾ ਗਿਆ। ਇੱਕ ਵਾਰ ਜਿਹੜਾ ਸੀਗਾ ਨਰੰਜਨ ਸਿੰਘ ਬੀਡੀਓ ਸਾਹਿਬ, ਜਗਤਪੁਰੇ ਵਾਲਾ ਨਰੰਜਨ ਸਿੰਘ, ਜਿਹੜਾ ਬਾਅਦ ਦੇ ਵਿੱਚ ਡਾਇਰੈਕਟਰ ਸਪੋਰਟਸ ਬਣਿਆ ਸੀਗਾ, ਜਿਹਨੇ ਦੇਵੀ ਦਿਆਲ ਹੋਣਾ ਨੂੰ, ਜਿਹਨੇ ਨਛੱਤਰ ਢਾਂਡੀ ਹੋਰਾਂ ਨੂੰ ਕੋਚ ਭਰਤੀ ਕੀਤਾ ਸੀ, ਉਹ ਨਰੰਜਨ ਸਿੰਘ ਜਗਤਪੁਰੇ ਵਾਲਾ, ਉਹ ਕਮੈਂਟੇਟਰ ਵੀ ਬਹੁਤ ਵਧੀਆ ਸੀ ਤੇ ਉਹ ਖੇਡ ਪ੍ਰੇਮੀ ਵੀ ਸਿਰੇ ਦਾ ਸੀ, ਤੇ ਉਸ ਦੀ ਸਰਕਾਰੀ ਦਰਬਾਰੇ ਪੂਰੀ ਪੈਂਠ ਬਣੀ ਹੋਈ ਸੀ ਤੇ ਉਹਦੀ ਬੜੀ ਸੱਦ ਪੁੱਛ ਸੀ। ਉਹਨੇ ਕਿਤੇ ਜ਼ਿਕਰ ਕਰਤਾ ਵੀ ਇਸ ਵੇਲੇ ਸਰਵਣ ਸਿੰਘ ਰਮੀਦੀ ਦੀ ਹਵਾ ਵੱਲ ਹਵਾ ਵੱਲ ਝਾਕਣ ਦੀ ਕਿਸੇ 'ਚ ਜੁਰਤ ਨਹੀਂ ਹੈ, ਉਹ ਇੰਨਾ ਫੁਰਤੀਲਾ ਖਿਡਾਰੀ ਹੈ, ਇੰਨਾ ਤਕੜਾ ਖਿਡਾਰੀ ਹੈ ਵੀ ਉਹਨੂੰ ਡੱਕ ਸਕਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਤੇ ਉਧਰੋਂ ਦੇਵ ਅੱਟੇ ਨੂੰ ਤੇ ਮਾਲੜੀ ਸਾਹਿਬ ਨੂੰ, ਅਜੀਤ ਸਿੰਘ ਮਾਲੜੀ ਨੂੰ ਇਹ ਕਨਸੋਆਂ ਮਿਲ ਗਈਆਂ ਵੀ ਨਰੰਜਨ ਸਿੰਘ ਇਹ ਸ਼ੇਖੀ ਮਾਰਦਾ ਹੈ ਤੇ ਹੋਵੇ ਨਾ ਹੋਵੇ ਤਾਂ ਆਪਾਂ ਕਿਉਂ ਨਾ ਗੁਰਦਿਆਲ ਸਿੰਘ ਨੂੰ ਲੈ ਕੇ ਆਈਏ। ਕਹਿੰਦੇ ਦੋਵੇਂ ਜਣੇ ਚਲੇ ਗਏ ਨੰਗਲ ਕਰਾਰ ਖਾਂ, ਤੇ ਅੱਗੋਂ ਫੇਰ ਖੇਤ ਦੇ ਵਿੱਚ ਟਰੈਕਟਰ ਵਾਹੁੰਦਾ ਉਹਨਾਂ ਨੂੰ ਗੁਰਦਿਆਲ ਸਿੰਘ ਮਿਲਿਆ। ਉਹ ਕਹਿੰਦੇ ਵੀ ਇੱਜ਼ਤ ਦਾ ਸਵਾਲ ਹੈ, ਆ ਜਾ ਤੂੰ। ਉਹ ਕਹਿੰਦਾ ਮੈਂ ਖੇਡਾਂ ਤਾਂ ਕਦੇ ਹੈ ਨਹੀਂ ਹੁਣ, ਪਰ ਤੁਸੀਂ ਕਹਿੰਦੇ ਹੋ ਚਲੋ ਮੈਂ ਚੱਲਦਾ। ਕਹਿੰਦੇ ਗੁਰਦਿਆਲ ਸਿੰਘ ਉਹਨਾਂ ਦੇ ਨਾਲ ਆ ਗਿਆ, ਅਜੀਤ ਸਿੰਘ ਮਾਲੜੀ ਦੇ ਨਾਲ ਤੇ ਨਾਲ ਦੇਵ ਅੱਟੇ ਦੇ। ਤੇ ਜਦੋਂ ਕਹਿੰਦੇ ਫਾਈਨਲ ਮੁਕਾਬਲਾ ਇਹਨਾਂ ਨਾਲ ਹੋਇਆ ਸਰਵਣ ਬੱਲ ਦੀ ਟੀਮ ਨਾਲ, ਕਪੂਰਥਲੇ ਦੀ ਟੀਮ ਦੇ ਨਾਲ, ਤੇ ਉਸ ਵੇਲੇ ਜਦੋਂ ਕੱਪੜੇ ਲਾਹ ਕੇ ਮੈਦਾਨ ਦੇ ਵਿੱਚ ਆ ਗਿਆ ਤਾਂ ਫਿਰ ਨਰੰਜਨ ਸਿੰਘ ਜਾ ਕੇ ਇਹਨੂੰ ਕਹਿੰਦਾ, ਕਹਿੰਦਾ ਗੁਰਦਿਆਲ ਸਿੰਘ ਤੇਰੀ ਤਿਆਰੀ ਹੈ ਨਹੀਂ, ਸਰਵਣ ਇਸ ਵੇਲੇ ਨਿਰੀ ਅੱਗ ਉਗਲਦਾ, ਤੇਰੇ ਤੋਂ ਫੜਿਆ ਨਹੀਂ ਜਾਣਾ ਤੇ ਤੇਰੀ ਬੇਇੱਜ਼ਤੀ ਹੋ ਜਾਣੀ ਹੈ। ਤੇ ਉਹ ਕਹਿੰਦਾ ਬੀਡੀਓ ਸਾਹਿਬ ਬੇਇੱਜ਼ਤੀ ਤਾਂ ਮੇਰੀ ਹੁਣ ਵੀ ਹੋ ਜੂਗੀ ਵੀ ਜੇ ਕੱਪੜੇ ਪਾ ਲਏ, ਕਿਉਂਕਿ ਮੈਂ ਕੱਪੜੇ ਲਾਹ ਕੇ ਆ ਗਿਆ, ਮਰਦਾਂ ਦਾ ਕੰਮ ਨਹੀਂ ਮੈਦਾਨੋਂ ਭੱਜਣਾ, ਹੁਣ ਮੈਂ ਇੱਕ ਪਾਸਾ ਕਰਕੇ ਹੀ ਰਹੂੰਗਾ, ਜੇ ਬੇਇੱਜ਼ਤੀ ਹੋਊਗੀ ਨਾ ਤਾਂ ਉਹ ਵਿੱਚ ਮੈਦਾਨ ਦੇ ਹੋਊਗੀ, ਮੈਦਾਨ ਛੱਡ ਕੇ ਭੱਜਣ ਵਾਲੇ ਦੀ ਬੇਇੱਜ਼ਤੀ ਵੱਡੀ ਹੁੰਦੀ ਹੈ ਤੇ ਖੇਡ ਕੇ ਹਾਰਨਾ ਉਹ ਇੰਨਾ ਜਿਹੜਾ ਜ਼ਿਆਦਾ ਦੁਖਦਾਈ ਨਹੀਂ ਹੁੰਦਾ। ਸੋ ਉਹ ਮੈਚ ਦੀ ਦੇ ਬਾਰੇ ਕਹਿੰਦੇ ਵੀ ਉਹ ਇੰਨਾ ਜ਼ਬਰਦਸਤ ਮੈਚ ਹੋਇਆ ਵੀ ਪਹਿਲਾਂ ਉਸ ਵੇਲੇ ਕੀ ਹੁੰਦਾ ਸੀਗਾ, ਜਿਹੜਾ ਕਬੱਡੀ ਅੱਜ ਵਾਂਗੂ ਨਾ ਜਿਹੜੀ ਰੇਡ ਕਰਨੀ ਉਹ ਮਤਲਬ ਸਿਰੇ ਜਾਣਾ ਜ਼ਰੂਰੀ ਨਹੀਂ ਹੁੰਦਾ, ਡੀ ਪਾਈ ਹੁੰਦੀ ਸੀ, ਡੀ ਤੋਂ ਮੁੜ ਕੇ ਜਿਹੜਾ ਡੀ ਟੱਚ ਕਰਕੇ ਵਾਪਸ ਆ ਜਾਂਦੇ ਹੁੰਦੇ ਸੀ, ਹਰ ਇੱਕ ਰੇਡ ਸਿਰੇ ਨਹੀਂ ਸੀ ਜਾਂਦੀ ਹੁੰਦੀ।
ਤੇ ਉੱਥੇ ਜਿਹੜਾ ਪਹਿਲਾ ਇਹਨਾਂ ਦਾ ਪੂਰਾ ਸਮਾਂ ਹੋਇਆ, ਉਹਦੇ 'ਚ ਦੋਨਾਂ ਟੀਮਾਂ ਦੇ ਪੱਚੀ ਪੱਚੀ ਨੰਬਰ। ਤੇ ਇੰਗਲੈਂਡ ਦੇ ਵਿੱਚ ਵਸਦੇ ਜਿਹੜੇ ਖੇਡ ਲੇਖਕ ਨੇ ਨਾ ਬਲਵੀਰ ਸਿੰਘ ਕਮਲ, ਉਹਨਾਂ ਨਾਲ ਮੇਰੀ ਫੋਨ 'ਤੇ ਗੱਲ ਹੋਈ। ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਮੈਂ ਉਹ ਮੈਚ ਵੇਖਿਆ ਤਾਂ ਨਹੀਂ, ਮੈਨੂੰ ਇਹ ਵੀ ਨਹੀਂ ਪਤਾ ਵੀ ਉਸ ਮੈਚ ਦੇ ਵਿੱਚ ਕਿੰਨੇ ਜੱਫੇ ਲੱਗੇ, ਪਰ ਜੇ ਉਹ ਮੈਚ ਦੇ ਵਿੱਚ ਸਰਵਣ ਰਮੀਦੀ ਨੌਨ ਸਟਾਪ ਰੇਡਾਂ ਪਾਉਂਦਾ ਤਾਂ ਪੂਰੇ ਸਮੇਂ ਦੇ ਵਿੱਚ ਪੱਚੀ ਪੱਚੀ ਨੰਬਰ ਕਦੇ ਵੀ ਬਰਾਬਰ ਨਾ ਹੁੰਦੇ, ਉਹਨਾਂ ਦੇ ਨੰਬਰ ਬੜੇ ਵੱਧ ਹੋਣੇ ਸੀ। ਉਸ ਤੋਂ ਬਾਅਦ ਉਹ ਕਹਿੰਦਾ ਵੀ ਪੰਜ ਪੰਜ ਮਿੰਟ ਇਹਨਾਂ ਨੂੰ ਫੇਰ ਦਿੱਤੇ ਗਏ ਦੋਵਾਂ ਟੀਮਾਂ ਨੂੰ, ਤੇ ਪੰਜਾਂ ਮਿੰਟਾਂ ਦੇ ਵਿੱਚ ਇਕੱਤੀ ਇਕੱਤੀ ਨੰਬਰ ਫੇਰ ਬਰਾਬਰ ਹੋ ਗਏ। ਤੇ ਫੇਰ ਜਿੱਤ ਹਾਰ ਦਾ ਫੈਸਲਾ ਕਿਵੇਂ ਹੁੰਦਾ ਮੈਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਫੇਰ ਦੇ ਵੱਟਾ ਇੱਕ ਆਪਣੀ ਜਿਹੜੀ ਸੇਫ ਰੇਡ, ਮਤਲਬ ਡੀ ਟੱਚ ਕਰਕੇ ਵਾਪਸ ਮੁੜਨ ਲੱਗਿਆ, ਤੇ ਰੈਫਰੀ ਨੇ ਉਹਨੂੰ ਉਹਨੇ ਬੁੱਲਾਂ ਤੇ ਕਿਤੇ ਜੀਭ ਫੇਰ ਲਈ ਤੇ ਉਹਦਾ ਸਾਹ ਟੁੱਟੇ ਦਾ ਜਿਹੜਾ ਪੁਆਇੰਟ ਸੀਗਾ ਉਹ ਉਹ ਵਿਰੋਧੀ ਟੀਮ ਨੂੰ ਦੇਤਾ, ਕਪੂਰਥਲੇ ਦੀ ਟੀਮ ਨੂੰ ਦੇਤਾ। ਤੇ ਇੱਕ ਜਿਹੜਾ ਪੁਆਇੰਟ ਸੀਗਾ ਉਹ ਹੋਰ ਇੱਕ ਰੇਡਰ ਸੀ ਜਿਹੜਾ ਇਹਨਾਂ ਦਾ, ਉਹ ਡਬਲ ਟੱਚ ਕਰ ਬੈਠਾ, ਤੇ ਡਬਲ ਟੱਚ ਦਾ ਪੁਆਇੰਟ ਹੈ ਜਿਹੜਾ ਇਹ ਇਹ ਉਲਝੇਵਿਆਂ ਭਰਿਆ ਹੁੰਦਾ, ਇਹ ਰੈਫਰੀ ਦੇ ਸਾਰੇ ਵੀ ਨਹੀਂ ਹੁੰਦਾ, ਸਿਰਫ ਖਿਡਾਰੀ ਨੂੰ ਪਤਾ ਹੁੰਦਾ ਵੀ ਮੈਂ ਕਿਹਨੂੰ ਟੱਚ ਕੀਤਾ ਪਹਿਲਾਂ ਰੇਡਰ ਨੂੰ। ਤੇ ਉਹ ਪੁਆਇੰਟ ਸੀ ਜਿਹੜਾ ਰੈਫਰੀ ਦੇ ਹੱਥ ਦੇ ਵਿੱਚ ਸੀਗਾ, ਉਹ ਵੀ ਇਹਨਾਂ ਨੇ ਕਪੂਰਥਲੇ ਦੀ ਟੀਮ ਨੂੰ ਦੇਤਾ। ਤੇ ਦੋ ਜਿਹੜੇ ਪੁਆਇੰਟਾਂ ਦੇ ਉੱਤੇ ਕਪੂਰਥਲਾ ਉਸ ਮੈਚ ਦੇ ਵਿੱਚ ਜੇਤੂ ਬਣ ਗਿਆ ਸੀ। ਮੈਚ ਖਤਮ ਹੋਣ ਤੋਂ ਬਾਅਦ ਕਹਿੰਦੇ ਸਰਵਣ ਸਿੰਘ ਰਮੀਦੀ ਨੇ ਖੁਦ ਕਿਹਾ, ਕਹਿੰਦਾ ਵੀ ਗੁਰਦਿਆਲ ਸਿੰਘ ਢਿੱਲੋਂ ਮੈਨੂੰ ਫੜ ਤਾਂ ਗਿਆ, ਪਰ ਮੈਂ ਉਹਨੂੰ ਫੜਾਈ ਨਹੀਂ ਮੰਨਦਾ। ਕਾਰਨ ਕੀ? ਕਹਿੰਦਾ ਮੇਰੇ ਤਾਂ ਜ਼ੋਰ ਹੀ ਨਹੀਂ ਲੱਗਿਆ ਇੱਥੇ। ਤੇ ਉਸ ਤੋਂ ਬਾਅਦ ਫੇਰ ਜਦੋਂ ਦੁਬਾਰਾ ਫੇਰ ਇਹਨਾਂ ਦਾ ਮੁਕਾਬਲਾ ਹੋਇਆ, ਤੇ ਇਹ ਗੱਲ ਹੈਗੀ ਆ ਉੱਨੀ ਸੌ ਇਕਾਹਠ ਦੀ। ਉੱਨੀ ਸੌ ਇਕਾਹਠ ਦੇ ਵਿੱਚ ਜਦੋਂ ਇਹਨਾਂ ਦਾ ਇੱਕ ਵਾਰੀ ਫੇਰ ਭੇੜ ਹੋਇਆ ਤੇ ਉੱਥੇ ਫਿਰ ਇਹਨੇ ਸਰਵਣ ਨੂੰ ਵਿੱਚ ਮੈਦਾਨ ਦੇ ਆ ਕੇ ਨਾ ਗੁੱਟੋਂ ਫੜ ਕੇ ਇਉਂ ਖੜਾ ਲਿਆ, ਜਿਵੇਂ ਕਹਿੰਦੇ ਵੀ ਆਪ ਜਿਹੜੇ ਭੂਸਰੇ ਹੋਏ ਸਾਨ੍ਹ ਨੂੰ ਘੇਰ ਕੇ ਖੜਾ ਲਿਆ ਜਾਂਦਾ, ਇਸ ਤਰ੍ਹਾਂ ਖੜਾਇਆ। ਤੇ ਉੱਥੋਂ ਫਿਰ ਸਰਵਣ ਰਮੀਦੀ ਵਾਲੇ ਨੇ, ਬੱਲ ਨੇ ਉਹਨੂੰ ਫਿਰ ਥਾਪੀ ਦੇ ਕੇ ਮੰਨਿਆ ਵੀ ਵਾਕਈ ਤੇਰੇ 'ਚ ਬਹੁਤ ਕਲਾ ਹੈ, ਤੇਰੇ 'ਚ ਬੜੀ ਜਾਨ ਹੈ। ਤੇ ਇਹ ਸੀਗੇ ਜਿਹੜੇ ਇਸ ਦੇ ਤਕੜੇ ਜੱਫਿਆਂ ਦੀ ਗੱਲ। ਤੇ ਉੱਨੀ ਸੌ ਛਿਆਹਠ ਦੇ ਵਿੱਚ ਚਿਤਵੰਤ ਸਿੰਘ ਕੌਰੀਆਂ ਉਸ ਵੇਲੇ ਸ਼ਾਇਦ ਡੀ ਐਸ ਪੀ ਹੁੰਦੇ ਸੀਗੇ, ਤੇ ਉਹ ਚਿਤਵੰਤ ਸਿੰਘ ਕੌਰੀਆਂ ਆਜ਼ਾਦ ਵੀ ਜਿੱਤ ਗਏ ਸੀ ਲਹਿਰਾ ਗਾਗਾ ਦੇ ਵਿਧਾਨ ਸਭਾ ਹਲਕੇ ਤੋਂ, ਤੇ ਉਹਨਾਂ ਨੇ ਆਜ਼ਾਦ ਐਮ ਐਲ ਏ ਵਜੋਂ ਚੋਣ ਲੜ ਕੇ ਉਹ ਚੋਣ ਜਿੱਤੀ ਸੀ। ਤੇ ਉਹਨਾਂ ਨੇ ਉੱਨੀ ਸੌ ਛਿਆਹਠ ਦੇ ਵਿੱਚ ਆਪਣੇ ਪਿੰਡ ਗੋਲਡ ਕੱਪ ਕਰਵਾਇਆ ਸੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਕੌਰੀਆਂ, ਤੇ ਉੱਥੇ ਇਹ ਪਹਿਲਾ ਗੋਲਡ ਕੱਪ ਟੂਰਨਾਮੈਂਟ ਹੋਇਆ ਸੀ ਤੇ ਕਹਿੰਦੇ ਉਸ ਟੂਰਨਾਮੈਂਟ ਦੇ ਵਿੱਚ ਇਹ ਜਿਹੜਾ ਸੀ ਗੁਰਦਿਆਲ ਸਿੰਘ ਢਿੱਲੋਂ ਸੀਗਾ, ਇਹ ਬਤੌਰ ਮੈਨੇਜਰ ਆਪਣੀ ਟੀਮ ਦੇ ਨਾਲ ਗਿਆ ਸੀ, ਜਲੰਧਰ ਦੀ ਟੀਮ ਦੇ ਨਾਲ। ਤੇ ਉਧਰੋਂ ਪ੍ਰੀਤੇ ਦੀ ਇੰਨੀ ਗੁੱਡੀ ਚੜ੍ਹੀ ਹੋਈ ਸੀ ਵੀ ਜਿੰਨੇ ਵੀ ਮੈਚ ਹੋਏ ਸੀ ਪ੍ਰੀਤਾ ਕਿਸ ਤੋਂ ਇੱਕ ਵਾਰ ਵੀ ਨਹੀਂ ਸੀ ਫੜਿਆ ਗਿਆ। ਉਹਦੀ ਬੜੀ ਚੜ੍ਹਾਈ ਸੀ ਉਸ ਟੂਰਨਾਮੈਂਟ ਦੇ ਉੱਤੇ। ਤੇ ਜਦੋਂ ਫਾਈਨਲ ਮੈਚ ਇਹਨਾਂ ਨਾਲ ਹੋਇਆ ਤੇ ਇਹਨੇ ਕੱਪੜੇ ਲਾਹ ਕੇ ਫੇਰ ਮੈਦਾਨ ਦੇ ਵਿੱਚ ਆ ਗਿਆ ਤੇ ਉੱਥੇ ਕਹਿੰਦੇ ਵੀ ਦਰਸ਼ਕਾਂ ਨੂੰ ਫੇਰ ਇਹਨੇ ਦਿਖਾਤਾ ਵੀ ਗੁਰਦਿਆਲ ਸਿੰਘ ਢਿੱਲੋਂ ਵੀ ਕੋਈ ਚੀਜ਼ ਹੈ, ਜਿਹੜਾ ਬਿਨਾਂ ਤਿਆਰੀ ਤੋਂ, ਬਿਨਾਂ ਕਿਸੇ ਪ੍ਰੈਕਟਿਸ ਤੋਂ ਲੰਗੋਟਾ ਲਾ ਕੇ ਖੜ੍ਹ ਗਿਆ ਮੈਦਾਨ ਦੇ ਵਿੱਚ। ਤੇ ਜਦੋਂ ਪ੍ਰੀਤੇ ਨੂੰ ਗੁੱਟ ਤੋਂ ਫੜ ਕੇ ਫੇਰ ਰੋਕਿਆ ਤੇ ਉੱਥੇ ਦਰਸ਼ਕਾਂ ਨੇ ਤਾੜੀਆਂ ਪਾਈਆਂ, ਪੂਰਾ ਹਜੂਮ ਉੱਥੇ ਗੁਰਦਿਆਲ ਸਿੰਘ ਢਿੱਲੋਂ ਢਿੱਲੋਂ ਦਾ ਨਾਮ ਜਪਣ ਲੱਗ ਗਿਆ। ਇਹ ਸੀਗੀ ਇਸ ਜਿਹੜੀ ਖਿਡਾਰੀ ਦੀ ਬੜੀ ਵਧੀਆ ਖੇਡ। ਪਰ ਇਹ ਜਿਹੜਾ ਖਿਡਾਰੀ ਹੈ ਨਾ, ਇਹਨੂੰ ਥੋੜ੍ਹਾ ਜਿਹਾ ਅੱਖੜ ਸੁਭਾਅ ਦਾ ਕਰਕੇ ਵੀ ਜਾਣਿਆ ਜਾਂਦਾ। ਆਮ ਤੌਰ 'ਤੇ ਖਿਡਾਰੀਆਂ ਦੇ ਦੋ ਦੋ ਨਾਂ ਹੁੰਦੇ ਆ ਤੇ ਇਹਨੂੰ ਵੀ ਜਿਹੜਾ ਜ਼ਿਆਦਾਤਰ ਫਿਰ ਇਹਦੇ ਅੱਖੜ ਸੁਭਾਅ ਕਰਕੇ ਇਹਨੂੰ ਗੁਰਦਿਆਲ ਸਿੰਘ ਭੌਂਕੜ ਵੀ ਕਹਿ ਦਿੰਦੇ ਸੀ। ਇਹਦਾ ਵੱਡਾ ਭਰਾ ਜਿਹੜਾ ਸੀਗਾ ਆਪਣਾ ਇੰਗਲੈਂਡ ਦੇ ਵਿੱਚ ਜੋਗਿੰਦਰਪਾਲ, ਇੱਕ ਵਾਰੀ ਕਹਿੰਦੇ ਇਹ ਉੱਧਰ ਚਲਿਆ ਗਿਆ ਉਹਨੂੰ ਮਿਲਣ ਤੇ ਕਿਸੇ ਜਾਣੂ ਦੀ ਕਾਰ ਦੇ ਵਿੱਚ, ਬਲਵੀਰ ਸਿੰਘ ਕਮਲ ਦੀ ਦੱਸੀ ਹੋਈ ਗੱਲ ਮੈਂ ਤੁਹਾਨੂੰ ਫੇਰ ਸਾਂਝੀ ਕਰ ਰਿਹਾ, ਉਹ ਕਹਿੰਦੇ ਵੀ ਉਹ ਉਹਨੂੰ ਨਾਲ ਲੈ ਕੇ ਨਾ ਕਾਰ ਦੇ ਵਿੱਚ ਅਸੀਂ ਜਾ ਰਹੇ ਹਾਂ ਤੇ ਉਹ ਜਿਹੜਾ ਆਪਦੀ ਗੱਡੀ ਆਪ ਡਰਾਈਵ ਕਰ ਰਿਹਾ ਸੀ, ਉਹ ਸ਼ੇਖੀ ਮਾਰ ਬੈਠਾ ਵੀ ਆਹ ਮੇਰੀ ਮਰਸੀਡੀਜ਼ ਹੈ ਜੀ, ਅਸੀਂ ਤਾਂ ਐਸ਼ ਕਰਦੇ ਹਾਂ, ਹੈਂ ਆਹ ਮੈਂ ਐਦੂ ਘੱਟ ਐਦੂ ਛੋਟੀ ਕੋਈ ਗੱਡੀ ਨਹੀਂ ਲੈਂਦਾ। ਉਹਨੂੰ ਕਹਿੰਦਾ ਭਾਈ ਸਾਹਿਬ ਗੱਡੀ ਇੱਥੇ ਹੀ ਰੋਕ ਦੇ। ਕਹਿੰਦਾ ਮੈਂ ਵੀ ਆਖਿਆ ਵੀ ਲੈ ਪੰਗਾ ਤਾਂ ਛਿੜ ਗਿਆ ਵੀ ਇਹਨੇ ਤਾਂ ਹੁਣ ਇਹ ਇਹਦਾ ਅੱਖੜ ਸੁਭਾਅ ਦਾ ਤਾਂ ਹੈਗਾ। ਉਹਨੂੰ ਕਹਿੰਦਾ ਇਹੋ ਜਿਹੀ ਗੱਡੀ ਨਾ, ਕਹਿੰਦਾ ਇੱਥੇ ਤਾਂ ਜਣੀ ਖਣੀ ਲਈ ਫਿਰਦੀ ਹੈ ਤੇ ਪੰਜਾਬ ਦੇ ਵਿੱਚ ਮੇਰੇ ਕੋਲ ਵੀ ਦੋ ਖੜੀਆਂ ਨੇ ਮੇਰੇ ਘਰੇ, ਲਾਹ ਦੇ ਮੈਨੂੰ। ਕਹਿੰਦਾ ਤੇਰੀ ਆਹ ਸ਼ੇਖੀ ਵਾਲੀ ਗੱਲ ਮੈਨੂੰ ਜਚੀ ਨਹੀਂ। ਇਹ ਸੀਗਾ ਕਹਿੰਦੇ ਇਹਦਾ ਅੱਖੜ ਸੁਭਾਅ। ਤੇ ਇੱਕ ਵਾਰੀ ਦੀ ਗੱਲ ਹੈ, ਕਹਿੰਦੇ ਇਹ ਉੱਥੇ ਦੇਖਣ ਗਿਆ ਤੇ ਇੱਧਰੋਂ ਜਿਹੜੇ ਪੰਜਾਬ ਦੇ ਖਿਡਾਰੀ ਜਿਨ੍ਹਾਂ 'ਚ ਸਹੇੜੀ ਵਾਲਾ ਭੀਮਾ ਤੇ ਦੋ ਚਾਰ ਹੋਰ ਕਾਕਾ ਖਹਿਰਿਆਂ ਵਾਲਾ, ਇਹ ਕਹਿੰਦੇ ਥੋੜ੍ਹੇ ਜਿਹੇ ਇਹਨਾਂ ਦੇ ਗੋਗੜਾਂ ਵਧੀਆ ਹੋਈਆਂ, ਵੱਡੇ ਵੱਡੇ ਢਿੱਡ। ਤੇ ਜਦੋਂ ਉਹ ਮੈਦਾਨ ਦੇ ਵਿੱਚ ਆ ਗਏ ਕੱਪੜੇ ਲਾਹ ਕੇ, ਤਾਂ ਕਹਿੰਦਾ ਬਲਵੀਰ ਸਿੰਘ ਕਮਲ ਕਹਿੰਦਾ ਵੀ ਕਹਿੰਦਾ ਮੈਨੂੰ ਉੱਥੇ ਫੇਰ ਜਿਹੜਾ ਗੁਰਦਿਆਲ ਸਿੰਘ ਢਿੱਲੋਂ ਕਹਿੰਦਾ, ਉਹ ਕਹਿੰਦਾ ਇਹਨਾਂ ਨੂੰ ਆਖੋ ਪਹਿਲਾਂ ਜਣੇਪੇ ਕਰਾ ਕੇ ਆਉਣਗੇ, ਐਡੀ ਜਣੇ ਗੋਗੜਾਂ ਲਈ ਫਿਰਦੇ ਆ, ਖਿਡਾਰੀਆਂ ਦੇ ਕਹਿੰਦੇ ਐਡੇ ਐਡੇ ਢਿੱਡ ਹੁੰਦੇ ਨੇ। ਤੇ ਇਹ ਸੀ ਕਹਿੰਦੇ ਇਸ ਦੀ ਬੇਬਾਕ ਟਿੱਪਣੀ। ਤੇ ਨਾਲ ਬੈਠੇ ਜਿਹੜੇ ਉਹਦੇ ਦੂਜੇ ਸਾਥੀ ਸੀ, ਉਹ ਕਹਿੰਦੇ ਵੀ ਤਾਂ ਹੀ ਤਾਂ ਇਹਨੂੰ ਕਹਿੰਦੇ ਫਿਰ ਭੌਂਕੜ ਕਹਿੰਦੇ ਨੇ, ਇਹੀ ਕਾਰਨ ਹੈ। ਸੋ ਦੋਸਤੋ, ਇਹ ਖਿਡਾਰੀ ਦਾ ਪਿਛਲੇ ਸਮੇਂ ਦੇਹਾਂਤ ਹੋ ਗਿਆ, ਹੁਣ ਇਸ ਦੁਨੀਆ ਦੇ ਉੱਤੇ ਨਹੀਂ।
ਪਰ ਇਹ ਉਹ ਖਿਡਾਰੀ ਨੇ ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਜੰਮੇ ਹੋਏ ਨੇ ਤੇ ਇਹਨਾਂ ਨੇ ਜਿਹੜੀਆਂ ਕਬੱਡੀ ਦੇ ਵਿੱਚ ਧਮਾਲਾਂ ਪਾਈਆਂ ਨੇ, ਉਹਨਾਂ ਨੂੰ ਲੋਕੀ ਅੱਜ ਵੀ ਯਾਦ ਕਰਦੇ ਨੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੇਰਾ ਚੈਨਲ Dil diyan gallan YouTube channel ਇਹਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਦਬਾ ਦਿਓ ਤਾਂ ਜੋ ਕਿਸੇ ਹੋਰ ਨਾਮੀ ਖਿਡਾਰੀ ਦੀ ਵਾਰਤਾ ਲੈ ਕੇ ਤੁਹਾਡੇ ਨਾਲ ਫਿਰ ਜੁੜ ਜਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।